ਪੰਜਾਬ ਦੇ ਖੇਤਾਂ ਤੱਕ ਨਹਿਰੀ ਪਾਣੀ ਪੁੱਜਦਾ ਕਰਨ ਦੇ ਲਈ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਸਾਰਥਕ ਸਾਬਿਤ ਹੋ ਰਹੀਆਂ ਨੇ। ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਪੰਜਾਬ ਵਿੱਚ ਨਹਿਰੀ ਪਾਣੀ ਦੇ ਜ਼ਰੀਏ ਸਿੰਚਾਈ ਵੱਲ ਮੌਜੂਦਾ ਪੰਜਾਬ ਸਰਕਾਰ ਵੱਲੋਂ ਚੁੱਕੇ ਜਾ ਰਹੇ ਕਦਮ ਇਤਿਹਾਸਿਕ ਹਨ। ਪੰਜਾਬ ਵਿੱਚ ਖੇਤਾਂ ਤੱਕ ਹੁਣ ਨਹਿਰੀ ਪਾਣੀ ਸਹੀ ਮਾਇਨਿਆਂ ਵਿੱਚ ਪਹੁੰਚ ਰਿਹਾ ਹੈ। ਪੰਜਾਬ ਸਰਕਾਰ ਜਦੋਂ ਸੱਤਾ 'ਚ ਆਈ ਤਾਂ ਉਦੋਂ ਮਹਿਜ਼ 21% ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਰਿਹਾ ਸੀ, ਜੋ ਕਿ ਹੁਣ 84% ਦੇ ਅੰਕੜੇ ਤੱਕ ਪਹੁੰਚ ਚੁੱਕਿਆ ਹੈ। ਇਹ ਆਪਣੇ ਆਪ ਵਿੱਚ ਅਹਿਮ ਅੰਕੜੇ ਹਨ ਅਤੇ ਪੰਜਾਬ ਵਿੱਚ ਧਰਤੀ ਹੇਠਲੇ ਪਾਣੀ ਦੇ ਡਿੱਗ ਰਹੇ ਪੱਧਰ ਦਰਮਿਆਨ ਟਿਊਬਵੈੱਲਾਂ ਰਾਹੀਂ ਸਿੰਚਾਈ ਦਾ ਬਦਲ ਹੁਣ ਨਹਿਰੀ ਪਾਣੀ ਬਣ ਰਿਹਾ ਹੈ, ਜਿਸ ਦੇ ਨਤੀਜੇ ਵੀ ਸਾਹਮਣੇ ਆਉਣ ਲੱਗੇ ਹਨ।
ਕੱਸੀਆਂ ਪੁਰਾਣੀਆਂ, ਰਜਬਾਹੇ, ਸੂਏ ਜਿਹੜੇ ਲੱਭ ਹੀ ਨਹੀਂ ਰਹੇ ਸੀ, ਕਾਗਜ਼ਾਂ 'ਚ ਹੈਗੇ ਸੀ, ਉਹ ਲੱਭ ਰਹੇ ਹਾਂ, ਲੱਭ ਵੀ ਗਏ। ਜਿੱਥੇ ਨਹੀਂ, ਪਾਈਪਾਂ ਪਾ ਰਹੇ ਹਾਂ ਥੱਲੇ ਧਰਤੀ ਤੇ, ਪਾਣੀ ਪਹੁੰਚ ਰਿਹਾ, ਮੋਘੇ ਬਣਾ ਰਹੇ ਹਾਂ ਨਹਿਰਾਂ 'ਚ। ਤੁਸੀਂ ਹੈਰਾਨ ਹੋ ਜਾਓਗੇ, 16 ਮਾਰਚ 2022 ਨੂੰ ਸਹੁੰ ਚੁੱਕੀ ਸੀ ਖਟਕੜ ਕਲਾਂ, ਤੁਹਾਡੇ ਚੋਂ ਵੀ ਬਹੁਤ ਸਾਰੇ ਗਏ ਹੋਣਗੇ ਉੱਥੇ। ਅੱਜ 2.75 ਸਾਲ ਦੇ ਨੇੜੇ ਤੇੜੇ ਹੋ ਗਏ। ਜਦੋਂ 16 ਮਾਰਚ ਨੂੰ ਸਹੁੰ ਚੁੱਕੀ ਸੀ, 21% ਪਾਣੀ ਵਰਤ ਰਿਹਾ ਸੀ ਪੰਜਾਬ ਆਪਦੀਆਂ ਨਹਿਰਾਂ ਦਾ, 21%। ਤੇ ਅੱਜ ਕੱਢ ਕੱਢ ਕੇ ਅਸੀਂ ਰਜਬਾਹੇ, ਮੋਘੇ ਬਣਾ ਬਣਾ ਕੇ, ਪਾ ਪਾ ਕੇ ਪਾਈਪਾਂ, ਅੱਜ ਅਸੀਂ 84% ਤੇ ਪਹੁੰਚ ਗਏ, ਚਾਰ ਗੁਣਾ ਵੱਧ ਗਿਆ, ਚਾਰ ਗੁਣਾ। ਉਹਦੇ ਨਾਲ ਕੀ ਹੋਊਗਾ? ਨਹਿਰਾਂ ਦਾ ਪਾਣੀ ਸਾਡਾ ਹੈ, ਅਸੀਂ ਕਿਹੜਾ ਕਿਤੋਂ ਕੋਈ ਕਿਤੇ ਕੋਈ ਰੋਕ ਰਹੇ ਹਾਂ ਕਿਸੇ ਦਾ ਪਾਣੀ, ਸਾਡਾ ਪਾਣੀ ਹੈ। ਨਹਿਰਾਂ ਦਾ ਪਾਣੀ ਆਊਗਾ, ਉਹਦੇ ਨਾਲ ਥੱਲੋਂ ਪਾਣੀ ਜਿਹੜਾ ਉਹ ਘੱਟ ਕੱਢਿਆ ਜਾਊਗਾ। ਟਿਊਬਵੈੱਲ ਜਦੋਂ ਨਹੀਂ ਚਲਾਵਾਂਗੇ, ਕੱਸੀ ਦਾ ਪਾਣੀ ਆ ਗਿਆ, ਤੇ ਬਿਜਲੀ ਦਾ ਵੀ ਖਰਚਾ ਬਚੂਗਾ। ਤੇ ਨਹਿਰ ਦਾ ਪਾਣੀ ਮਿਨਰਲ ਹੁੰਦਾ, ਉਹ 'ਚ ਤੱਤ ਨੇ, ਉਪਜਾਊ ਸ਼ਕਤੀ ਵਧੂਗੀ। ਔਰ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਦੱਸ ਦਿੰਦੇ ਆ, ਆਪਣੇ ਪੰਜਾਬ ਦੇ ਵਿੱਚ ਇੰਡੀਆ ਦਾ ਜਿਹੜਾ ਭਾਰਤ ਸਰਕਾਰ ਦਾ ਅਦਾਰਾ ਹੈ ਪਾਣੀ ਦਾ, ਉਹਦੀ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ 'ਚ ਪਾਣੀ ਜਿਹੜਾ ਹੈ ਲਗਭਗ ਅੱਧੇ ਮੀਟਰ ਤੋਂ ਉੱਪਰ, ਮਤਲਬ ਉੱਚਾ ਹੋ ਗਿਆ, ਉੱਪਰ ਆ ਗਿਆ, ਮਤਲਬ ਪਾਣੀ ਬਹੁਤ ਥੱਲੇ ਚਲੇ ਗਿਆ ਸੀ ਨਾ। ਅਸੀਂ ਤੁਹਾਨੂੰ ਪਾਣੀ ਦੇਵਾਂਗੇ, ਪਰ ਆਪਾਂ ਬਚਾਉਣਾ ਬਹੁਤ ਜ਼ਰੂਰੀ ਆ ਭਵਿੱਖ ਵਾਸਤੇ।
ਪੰਜ ਦਰਿਆਵਾਂ ਦੀ ਧਰਤੀ ਪੰਜਾਬ ਵਿੱਚ ਧਰਤੀ ਹੇਠਲੇ ਪਾਣੀ 'ਚ ਲਗਾਤਾਰ ਗਿਰਾਵਟ ਵੱਡੀ ਚਿੰਤਾ ਦਾ ਵਿਸ਼ਾ ਸੀ, ਪਰ ਜਦੋਂ ਦੀ ਕਮਾਨ Aam Aadmi Party ਦੀ ਅਗਵਾਈ ਵਾਲੀ ਸਰਕਾਰ ਨੇ ਸਾਂਭੀ ਹੈ, ਇਸ ਦਿਸ਼ਾ 'ਚ ਚੁੱਕੇ ਗਏ ਵੱਡੇ ਕਦਮਾਂ ਦੇ ਨਾਲ ਫਿਲਹਾਲ ਹਾਲਾਤ ਸੁਧਰ ਰਹੇ ਨੇ, ਜਿਸ ਦੀ ਗਵਾਹੀ ਕੇਂਦਰ ਸਰਕਾਰ ਦੇ ਜਲ ਸਰੋਤ ਮੰਤਰਾਲੇ ਦੇ ਅੰਕੜੇ ਵੀ ਭਰ ਰਹੇ ਨੇ।